ਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਕਰਦੇ ਆ ਸਟਾਰਟਿੰਗ। ਤੇ ਮੈਂ ਕਿਹਾ ਚਲੋ ਵਲੌਗ ਦੀ ਸਟਾਰਟਿੰਗ ਕਰਦੇ ਆ। ਤੇ ਹੁਣ ਵਲੌਗ ਅੱਗੇ ਅੱਗੇ ਪਿੱਛੇ ਆ ਰਹੇ ਸੀ, ਕੁਝ ਕੁ ਵਲੌਗ ਜਿਹੜੇ ਰਹਿੰਦੇ ਹੋਣਗੇ ਪੈਂਡਿੰਗ, ਆਪਾਂ ਉਹ ਵੀ ਤੁਹਾਨੂੰ ਦੇ ਦਾਂਗੇ, ਕਿਉਂਕਿ ਸ਼ਾਪਿੰਗ ਵਗੈਰਾ ਦੇ ਵਲੌਗ ਹਜੇ ਰਹਿੰਦੇ ਹੋਣਗੇ, ਇੱਕ ਅੱਧਾ ਵਲੌਗ ਰਹਿੰਦਾ ਹੋਊਗਾ। ਸੋ ਕੋਸ਼ਿਸ਼ ਕਰਾਂਗੇ ਤਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਤੇ then ਹੁਣ ਉਸ ਤੋਂ ਬਾਅਦ ਆਪਾਂ ਰੂਟੀਨ ਤੇ ਸਟਾਰਟ ਹੋ ਚੁੱਕੇ ਆ। ਤੇ ਅਗੇਨ ਮੈਂ ਕਿਹਾ ਚਲੋ ਹੁਣ ਆਪਾਂ ਜਿਹੜੇ ਵਲੌਗ ਆ ਸਟਾਰਟ ਕਰਦੇ ਆ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਿਊ ਹੁੰਦਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਿਆ ਕਰੋ ਛੋਟਾ ਜਿਹਾ ਕਿ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ। ਇੱਕ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਜੋ ਜਿਹੜੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਅੱਜ ਵਲੌਗ ਦੀ ਸਟਾਰਟਿੰਗ ਕਰਦੇ ਆ। ਬੋਤਲਾਂ ਵਗੈਰਾ ਅੱਜ ਸਵੇਰ ਦੀ ਮੈਂ ਵਲੌਗ ਹੁਣ ਸਟਾਰਟ ਕਰਨ ਲੱਗੀ ਆ। ਅੱਜ ਮੈਂ ਥੋੜੀ ਜੀ ਸੁਬਾਹ ਦਾ ਫੋਨ ਨੂੰ ਨਹੀਂ ਚੱਕਿਆ, ਅੱਗੇ ਜੀ ਫੋਨ ਵਗੈਰਾ ਸੁਬਾਹ ਚੱਕ ਲੈਂਦੇ ਆ, ਅੱਜ ਮੈਂ ਫੋਨ ਵਗੈਰਾ ਨਹੀਂ ਚੱਕਿਆ। I think 10 ਵੱਜਣ ਵਾਲੇ ਹੋਣੇ ਆ। ਅੱਜ ਫੋਨ ਨੂੰ ਨਾ ਚੱਕ ਕੇ ਅੱਜ ਮੈਂ ਪਹਿਲਾਂ ਕਲੀਨਿੰਗ ਵਗੈਰਾ ਤੇ ਆਪਦਾ ਡਸਟਿੰਗ ਵਗੈਰਾ ਜਿਹੜੀ, ਮਤਲਬ ਡੀਪ ਕਲੀਨਿੰਗ ਕਹਿੰਦੇ ਜਿਹੜੀ, ਉਹ ਕੀਤੀ ਹੈ ਰੂਮ ਦੀ। ਅੱਜ ਰੂਮ ਦੀ ਕੀਤੀ ਹੈ ਮੈਂ ਡੀਪ ਕਲੀਨਿੰਗ ਅੱਜ। ਤੇ ਉਸ ਤੋਂ ਬਾਅਦ ਹੁਣ ਮੈਂ ਫ੍ਰੀ ਹੋ ਕੇ ਨਹਾ ਧੋ ਕੇ ਆਈ ਹਾਂ। ਤੇ ਹੁਣ ਵੀ ਇਸ ਤੋਂ ਬਾਅਦ ਵੀ ਮੈਨੂੰ ਇੱਕ ਅੱਧਾ ਕੰਮ ਹੈਗਾ ਜਿਹੜਾ ਕਿ ਮੈਂ ਵਲੌਗ ਵਗੈਰਾ ਦੇ ਵਿੱਚ ਸ਼ੂਟ ਵਗੈਰਾ ਨਹੀਂ ਕਰਨਾ ਹੈਗਾ, ਤੇ ਉਹ ਕੰਮ ਵਗੈਰਾ ਕਰਵਾਉਣੇ ਆ, ਤੇ ਉਸ ਤੋਂ ਬਾਅਦ ਉਹ ਵਲੌਗ ਵਗੈਰਾ ਦੇ ਵਿੱਚ ਸ਼ਾਇਦ ਸ਼ੂਟ ਨਾ ਮੈਂ ਕਰ ਪਾਵਾਂ। ਤੇ ਚਲੋ ਜੀ, ਮੈਂ ਕਿਹਾ ਜਿੰਨਾ ਵੀ ਵਲੌਗ ਆਪਣੇ ਤੋਂ ਸ਼ੂਟ ਹੁੰਦਾ ਆਪਾਂ ਤੁਹਾਡੇ ਲਈ ਸ਼ੂਟ ਕਰਦੇ ਆ। ਤੇ ਬਾਕੀ ਹੁਣ ਸਮ ਟਾਈਮ ਜਿਹੜਾ ਮੌਸਮ ਦਾ ਗੱਲ ਕਰੀਏ ਤਾਂ ਮੌਸਮ ਸਮ ਟਾਈਮ ਤਾਂ ਬਹੁਤ ਵਧੀਆ ਹੋ ਜਾਂਦਾ, ਧੁੰਦ ਜੀ ਬਿਲਕੁਲ ਨਹੀਂ ਹੁੰਦੀ, ਧੁੰਦ ਚੱਕੀ ਜਾਂਦੀ ਹੈ ਤੇ ਜਿਹੜੀ ਧੁੱਪ ਆ ਕਾਫੀ ਤੇਜ਼ ਹੁੰਦੀ ਹੈ ਨਾ। ਤੇ ਸਮ ਟਾਈਮ ਜਿਵੇਂ ਧੁੰਦ ਹੀ ਇੰਨੀ ਜ਼ਿਆਦਾ ਹੁੰਦੀ ਹੈ ਤੇ ਸੁਬਾਹ ਵੀ ਫਿਰ ਲੇਟ ਹੀ ਸਾਰਾ ਕੁਝ ਹੋ ਜਾਂਦਾ ਹੈਗਾ, ਸਾਰਾ ਕੰਮ ਵਗੈਰਾ ਰੂਟੀਨ ਦੇ ਵਿੱਚ ਚੇਂਜ ਹੋ ਜਾਂਦਾ ਹੈ ਨਾ, ਜਦੋਂ ਮੌਸਮ ਵਗੈਰਾ ਦੇ ਵਿੱਚ ਹੋਵੇ। ਤੇ ਚਲੋ ਜੀ, ਅੱਜ ਮੈਂ ਹੁਣ ਸੋਚਿਆ ਸੀ, ਵੈਸੇ ਮੈਂ ਕੱਲ ਬਣਾਇਆ ਸੀ ਪੋਹਾ, ਬਟ ਮੈਂ ਸੋਚਿਆ ਕਿਉਂ ਨਾ ਅੱਜ ਵੀ ਆਪਾਂ ਪੋਹੇ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੀਏ, ਹਨਾ। ਤੇ ਅੱਜ ਮੈਂ ਸੋਚ ਰਹੀ ਹਾਂ ਬਣਾਈਏ ਅੱਜ ਵੀ ਆਪਾਂ ਪੋਹਾ। ਤੇ ਪੋਹੇ ਲਈ ਆਪਾਂ ਕੀ ਕੁਝ ਵਰਤਾਂਗੇ ਉਹ ਤੁਹਾਨੂੰ ਦਿਖਾਉਂਦੀ ਹਾਂ ਮੈਂ। ਲਓ ਜੀ, ਗੰਢੇ ਹੈਗੇ ਆ ਕਿ ਛਿੱਲੜ ਹੀ ਸਾਰੇ ਰਹਿ ਗਏ ਇੱਥੇ? ਲਓ ਜੀ, ਇਹ ਤਾਂ ਸਾਰੇ ਛਿੱਲੜ ਹੀ ਆ। ਤੇ ਲਓ ਜੀ, ਸਭ ਤੋਂ ਪਹਿਲਾਂ ਮੈਂ ਲੈ ਕੇ ਆਉਂਦੀ ਹਾਂ ਗੰਢੇ ਅੰਦਰੋਂ, ਅੰਦਰ ਪਏ ਹੋਏ ਨੇ, then ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅੱਜ ਕਾਫੀ ਦਿਨਾਂ ਬਾਅਦ, ਵੈਸੇ ਤਾਂ ਪੋਹਾ ਮੈਂ ਕੱਲ ਬਣਾਇਆ ਸੀ, ਇੱਕ ਮਿੰਟ ਜੀ, ਕੱਲ ਵੈਸੇ ਮੈਂ ਬਣਾਇਆ ਸੀ ਬਟ ਮੈਂ ਵਲੌਗ ਵਗੈਰਾ ਸ਼ੂਟ ਨਹੀਂ ਕਰਿਆ ਸੀ। ਤੇ ਲਓ ਜੀ, ਅੱਜ ਆਪਾਂ ਵਲੌਗ ਸ਼ੂਟ ਕਰਦੇ ਹਾਂ ਪੋਹੇ ਦੀ ਰੈਸਪੀ ਕਾਫੀ ਦਿਨਾਂ ਬਾਅਦ ਬਣਾਉਣਾ। ਤੇ ਇੱਕ ਅੱਧੀ ਭੈਣ ਦਾ ਵੀ ਆਇਆ ਸੀ ਕਮੈਂਟ ਕਿ ਤੁਸੀਂ ਦੱਸਿਓ ਜੇ ਵੀਡੀਓ ਦੇ ਵਿੱਚ ਕਿੱਦਾਂ ਪੋਹਾ ਬਣਾਉਣਾ ਹੈਗਾ, ਹਨਾ। ਸੋ ਮੈਂ ਸੋਚਿਆ ਕਿਉਂ ਨਾ ਆਪਾਂ ਉਹਨਾਂ ਦੀ ਡਿਮਾਂਡ ਪੂਰੀ ਕਰੀਏ। ਸ਼ਾਰਟ ਵੀਡੀਓ ਤਾਂ ਸ਼ਾਇਦ ਨਾ ਬਣਾਵਾਂ ਤੇ ਲੌਂਗ ਬਣਾਉਂਦੇ ਆ। ਲਓ ਜੀ, ਮੈਂ ਗੈਸ ਲਿਆ ਬਾਲ ਵਿੱਚ, ਮੈਂ ਥੋੜਾ ਵਾਰਮ ਵਾਟਰ ਕਰਦੀ ਹਾਂ ਇੱਥੇ ਗਰਮ।
ਚਲੋ ਜੀ, ਸਭ ਤੋਂ ਪਹਿਲਾਂ ਨਾ ਗੰਢੇ ਲਵਾਂਗੇ ਆਪਾਂ, ਗੰਢਿਆਂ ਨੂੰ ਬਰੀਕ ਬਰੀਕ ਕੱਟ ਲਾਂਗੇ ਆਪਾਂ, ਜ਼ਿਆਦਾ ਬਰੀਕ ਵੀ ਨਹੀਂ, ਮੀਡੀਅਮ ਜਿਹੇ ਸਾਈਜ਼ ਦੇ। ਲਓ ਜੀ, ਸਭ ਤੋਂ ਪਹਿਲਾਂ ਗੰਢੇ ਕੱਟਾਂਗੇ ਆਪਾਂ। ਮੈਂ ਕਿਹਾ ਚਲੋ ਸਿਸਟਰ ਨੇ ਆਖਿਆ ਸੀਗਾ ਕਿ ਤੁਸੀਂ ਪੋਹੇ ਦੀ ਰੈਸਪੀ ਸ਼ੂਟ ਕਰ ਦੋਗੇ, ਤੇ ਵੈਸੇ ਤਾਂ ਮੈਂ ਪਹਿਲਾਂ ਕਾਫੀ ਕੀਤੀ ਹੋਈ ਆ। ਚਲੋ ਜਿਹੜੇ ਕਈ ਵਾਰ ਨਵੇਂ ਭੈਣ ਭਾਈ ਜੁੜੇ ਹੁੰਦੇ, ਫਿਰ ਉਹਨਾਂ ਦੀ ਡਿਮਾਂਡ ਵੀ ਆਪਾਂ ਨੂੰ ਪੂਰੀ ਕਰਨੀ ਹੁੰਦੀ ਹੈ। ਲਓ ਜੀ, ਪਹਿਲਾਂ ਮੈਂ ਗਰਮੀ ਦੇ ਵਿੱਚ ਪੋਹਾ ਬਹੁਤ ਜ਼ਿਆਦਾ ਖਾਧਾ, ਐਤਕੀ ਤਾਂ ਬਸ ਸਰਦੀ ਦੇ ਵਿੱਚ ਖਾਧਾ ਨਹੀਂ ਗਿਆ, ਬਣਾਇਆ ਨਹੀਂ ਗਿਆ। ਤੇ ਬਟ ਗਰਮੀ ਦੇ ਵਿੱਚ ਮੈਂ ਪੋਹੇ ਦੇ ਵੱਟ ਕੱਢੇ, ਮੈਂ ਤੇ ਜਪਜੋਤ ਨੇ ਬਹੁਤ ਪੋਹਾ ਖਾਧਾ ਸੀ। ਤੇ ਬਾਕੀ ਨਾ ਹੁਣ ਤੁਹਾਨੂੰ ਤਾਂ ਪਤਾ ਹੀ ਆ, ਮੌਸਮ ਐਵੇਂ ਕਹਿ ਦਿੰਦੇ ਗਰਮੀ ਦੇ ਵਿੱਚ ਗਰਮੀ ਲੱਗਦੀ ਤੇ ਸਰਦੀ ਦੇ ਵਿੱਚ ਠੰਡ ਲੱਗਦੀ ਹੈ। ਮੌਸਮ ਕੋਈ ਵੀ ਨਹੀਂ ਆਪਾਂ ਕਹਿ ਦਈਏ, ਜੇ ਆਪਾਂ ਕਹੀਏ ਗਰਮੀ ਵਧੀਆ ਲੱਗਦੀ ਆਪਾਂ ਨੂੰ ਤਾਂ ਸਰਦੀ ਵਧੀਆ ਲੱਗਦੀ, ਨਹੀਂ, ਮੌਸਮ ਆਪਦੀ ਆਪਦੀ ਜਗ੍ਹਾ ਤੇ ਜਿਹੜੇ ਹੈਗੇ ਬਸ ਠੀਕ ਹੀ ਆ, ਹਨਾ। ਕਿਉਂਕਿ ਸਰਦੀ ਵਿੱਚ ਸਰਦੀ ਨੇ ਕੰਮ ਨਹੀਂ ਅੱਧੇ ਕਰਨ ਦਿੰਦੀ ਤੇ ਗਰਮੀ ਵਿੱਚ ਗਰਮੀ ਨਹੀਂ ਅੱਧੇ ਕੰਮ ਕਰਨ ਦਿੰਦੀ, ਗਰਮੀ ਗਰਮੀ ਕਰਦੇ ਰਹਿੰਦੇ ਆਪਾਂ। ਜਿਹੜੇ ਠੰਡੇ ਠੰਡੇ ਕੰਮ ਕਰ ਲਈਏ ਗਰਮੀ ਦੇ ਵਿੱਚ ਉਹੀ ਹੁੰਦੇ ਆ, ਤੇ ਸਰਦੀ ਦਾ ਹਿਸਾਬ ਇਹ ਆ ਜਿਹੜਾ ਠੰਡ ਦੇ ਵਿੱਚ ਕੰਮ ਛੇੜਨ ਤੋਂ ਵੀ ਡਰ ਲੱਗਦਾ, ਕੋਈ ਹੋਰ ਡੀਪਲੀ ਕੰਮ ਜਿਹੜੇ ਹੁੰਦੇ ਉਹਨਾਂ ਨੂੰ ਛੇੜਨ ਤੇ ਵੀ ਆਪਾਂ ਨੂੰ ਡਰ ਲੱਗਦਾ ਗਰਮੀ ਦੇ ਵਿੱਚ। ਤਾਂ ਜੇ ਕਹਿ ਦਈਏ ਹੁਣ ਆਪਾਂ ਜਦੋਂ ਇਹ ਡੀਪਲੀ ਕੰਮ ਕਹਿ ਦਿੰਦੇ, ਡੀਪਲੀ ਕੰਮ ਕਰਦੇ ਆ ਠੰਡ ਦੇ ਵਿੱਚ, ਤੇ ਡਰ ਹੀ ਲੱਗਦਾ, ਸਹੀ ਦੱਸੀਏ, ਹਨਾ। ਚਲੋ ਜੀ, ਹੁਣ ਕੱਲ੍ਹ ਰਾਤੀ ਮੈਥੋਂ ਲਾਈਵ ਨਹੀਂ ਆਇਆ ਗਿਆ ਕਿਉਂਕਿ ਮੇਰਾ ਵਾਈਫਾਈ ਬੰਦ ਹੋ ਗਿਆ ਸੀਗਾ। ਉਹਦੇ ਕਰਕੇ ਵਾਈਫਾਈ ਦਾ ਜਦੋਂ ਕਨੈਕਸ਼ਨ ਚਲਾ ਗਿਆ ਤਾਂ ਲਾਈਟ ਚਲ ਗਈ ਤੇ ਮੇਰਾ ਵਾਈਫਾਈ ਵਿੱਚ, ਮੇਰਾ ਵਲੌਗ ਜਿਹੜਾ ਸੀਗਾ ਲਾਈਵ ਵਿੱਚ ਹੀ ਅਟਕ ਗਿਆ ਸੀ, ਫਿਰ ਮੈਂ ਬੰਦ ਹੀ ਕਰਤਾ। ਉਸ ਤੋਂ ਬਾਅਦ ਭੈਣ ਬੈਠੇ ਸੀ ਇੱਕ ਲਾਈਵ ਤੇ, ਫਿਰ ਮੈਂ ਉਹਨਾਂ ਨੂੰ ਟਾਈਮ ਦੇ ਦਿੱਤਾ। ਮੈਂ ਕਿਹਾ ਚਲੋ ਹਨਾ, ਆਪਦੀ ਭੈਣ ਆ, ਫਿਰ ਉਹ ਭੈਣ ਨੂੰ ਟਾਈਮ ਦੇ ਕੇ ਤੇ ਫਿਰ ਸੋ ਗਏ ਆਪਾਂ। ਨਾਲ ਨਾਲ ਮੈਂ ਗੰਢੇ ਕੱਟੀ ਜਾਂਦੀ ਹਾਂ, ਨਾਲ ਨਾਲ ਤੁਹਾਡੇ ਨਾਲ ਗੱਲਾਂ ਕਰੀ ਜਾਂਦੀ ਹਾਂ। ਬਸ ਇਸੇ ਤਰ੍ਹਾਂ ਪੋਹੇ ਦੇ ਲਈ ਬਰੀਕ ਬਰੀਕ ਗੰਢੇ ਕੱਟ ਲਓ। ਜੇ ਤੁਹਾਡੇ ਘਰ ਹੈਗਾ ਕੜੀ ਪੱਤੇ ਦੇ ਪੱਤੇ ਤਾਂ ਜ਼ਰੂਰ ਤੁਸੀਂ ਐਡ ਔਨ ਕਰਨੇ, ਮੈਂ ਤੁਹਾਨੂੰ ਦੱਸ ਦੂੰਗੀ ਕਿੱਥੇ ਕਰਨੇ, ਪਰ ਆਪਣੇ ਕੋਲ ਕੜੀ ਪੱਤੇ ਦਾ ਹੈ ਨਹੀਂ ਪੱਤੇ। ਮੈਂ ਗੰਢੇ ਧੋ ਕੇ ਲਿਆਉਂਦੀ, ਪਿਆਜ਼। ਕਰੀਏ ਸਟਾਰਟਿੰਗ ਪੋਹੇ ਦੀ, ਤੁਹਾਨੂੰ ਦੱਸਦੀ ਮੈਂ ਕੜਾਹੀ ਚੜ੍ਹਾਉਣੀ ਪਹਿਲਾਂ। ਲਓ ਜੀ, ਇੱਕ ਮਿੰਟ ਇਹਨੂੰ ਇੱਧਰ ਰੱਖਦਾ। ਮੈਂ ਸੋਚਿਆ ਨਾ ਰੋਟੀ ਮੈਂ ਦੁਪਹਿਰੇ ਹੀ ਖਾ ਲੂੰਗੀ ਨਾ, ਦੁਪਹਿਰੇ ਨਾ ਮੇਰਾ ਇਰਾਦਾ ਰੋਟੀ ਨਹੀਂ ਮੈਂ ਹੁਣ ਖਾਣੀ, ਮੈਂ ਪੋਹਾ ਹੀ ਖਾ ਲੂੰਗੀ ਤੇ ਰੋਟੀ ਜਦੋਂ ਭੁੱਖ ਲੱਗੂ 3 ਕੁ ਵਜੇ ਖਾਊਂਗੀ, 2:30-3 ਵਜੇ। ਹੁਣ ਆਪਾਂ ਪੋਹੇ ਦੀ ਤਿਆਰੀ ਕਰਦੇ, ਪਹਿਲਾਂ ਪੋਹਾ ਵਿਖਾਉਂਦੀ ਤੁਹਾਨੂੰ ਕਿਹੜਾ ਹੁੰਦਾ ਪੋਹਾ। ਸਾਡਾ ਥੋੜ੍ਹਾ ਹੀ ਅੱਜ, ਚਲੋ ਅੱਜ ਦਾ ਬਣ ਜੂ ਸਾਡਾ, ਅੱਜ ਦਾ ਡੰਗ ਸਰ ਜੂਗਾ ਸਾਡਾ, ਫਿਰ ਅਸੀਂ ਲਿਆ ਕੇ ਰੱਖ ਲਾਂਗੇ। ਕਿਉਂਕਿ ਮੈਂ ਔਰ ਜੱਪ ਜਦੋਂ ਪੋਹਾ ਬਹੁਤ ਲਾਈਕ ਕਰਦੇ ਸੀ। ਸਾਡੇ ਘਰੇ ਹੋਰ ਤਾਂ ਪੋਹਾ ਪੂਹਾ ਕੋਈ ਨਹੀਂ ਖਾਂਦਾ, ਅਸੀਂ ਦੋ।
ਇਹਨੂੰ ਅੱਗ ਬਾਲਣ ਵਾਸਤੇ ਪਿੰਡਾਂ 'ਚ ਤੁਹਾਨੂੰ ਪਤਾ ਅੱਗ ਤਾਂ ਬਲਦੀ। ਲਓ ਜੀ, ਇਹਨੂੰ ਕਹਿੰਦੇ ਪੋਹਾ। ਇਹ ਮੇਰੇ ਅਕੋਰਡਿੰਗ ਤਾਂ ਚਾਵਲਾਂ ਦਾ ਬਣਿਆ ਹੁੰਦਾ, ਬਾਕੀ ਰੱਬ ਜਾਣੇ, ਮੈਨੂੰ ਇਦਾਂ ਲੱਗਦਾ ਕਿ ਜਿਹੜਾ ਪੋਹਾ ਉਹ ਚਾਵਲਾਂ ਤੋਂ ਬਣਿਆ ਹੁੰਦਾ ਹੈ। ਤੇ ਇਸ ਤਰ੍ਹਾਂ ਇਹਦੀ ਹੁੰਦੀ, ਦੇਖ ਲਓ। ਠੀਕ ਹੈ ਜੀ। ਤੇ ਇਹਨੂੰ ਹੁਣ ਕੀ ਆਪਾਂ ਕਰਾਂਗੇ, ਵਾਰਮ ਵਾਟਰ ਜਿਹੜਾ ਕਰਿਆ ਸੀ, ਆ ਦੇਖੋ ਆਹ ਵਾਲਾ, ਇਹਦੇ ਵਿੱਚ 2 ਮਿੰਟ ਲਈ ਆਪਾਂ ਡੀਪ ਕਰ ਦਾਂਗੇ ਇਹਦੇ ਵਿੱਚ ਇਸ ਤਰ੍ਹਾਂ। ਜੋਤ, ਇਹਦੇ ਵਿੱਚ 2 ਮਿੰਟ ਲਈ ਆਪਾਂ, ਬਾਹਲਾ ਨਹੀਂ, 2 ਮਿੰਟ ਲਈ ਇਹਦੇ ਵਿੱਚ ਡੀਪ ਕਰਾਂਗੇ ਆਪਾਂ ਪੋਹਾ। ਤੱਤਾ ਪਾਣੀ ਬੇਟਾ। ਲਓ ਜੀ, ਪੋਹੇ ਨੂੰ 2 ਮਿੰਟ ਲਈ ਮੈਂ ਗਰਮ ਪਾਣੀ 'ਚ ਰੱਖ ਲਿਆ ਸੀ ਤੇ ਹੁਣ ਇਹਨੂੰ ਸਾਰਾ ਥੱਲੋਂ ਪਾਣੀ ਵਿੱਚ ਵਗੈਰਾ ਜਿਹੜਾ ਇਹਦਾ ਨਿਕਲ ਜੂਗਾ। ਹੁਣ ਆਪਾਂ ਇੱਧਰ ਪੋਹੇ ਦੀ ਰੈਸਪੀ ਸ਼ੂਟ ਕਰਦੇ ਆ, ਤੁਹਾਨੂੰ ਦਿਖਾਈਏ ਪੋਹਾ। ਤੇ ਲਓ ਜੀ, ਹੁਣ ਆਪਾਂ ਤੇਲ ਪਾਈਏ ਇਹਦੇ ਵਿੱਚ, ਪੋਹੇ ਦੇ ਵਿੱਚ। ਇੰਨਾ ਕੁ ਆਪਾਂ ਤੇਲ ਪਾ ਲਿਆ। ਲਓ ਜੀ, ਤੇਲ ਧਰਤਾ ਗਰਮ, ਇਹਨੂੰ ਆਪਾਂ ਕਲਕਣ ਦਾਂਗੇ ਚੰਗੀ ਤਰ੍ਹਾਂ। ਠੀਕ ਹੈ ਬੇਟਾ। ਤੇ ਲਓ ਜੀ, ਹੁਣ ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ, ਗੈਸ ਨੂੰ ਘੱਟ ਕਰ ਲੈਨੇ ਹਾਂ। ਲਓ ਜੀ, ਜੀਰਾ ਪਾ ਲਿਆ, ਨਾਲ ਹੀ ਪਾਵਾਂਗੇ ਆਪਾਂ ਰਾਈ। ਰਾਈ ਪਾਉਣੀ ਜ਼ਰੂਰੀ ਹੈ ਪੋਹੇ ਦੇ ਵਿੱਚ, ਠੀਕ ਹੈ ਜੀ। ਦੂਸਰੇ ਨੰਬਰ ਤੇ ਇਹਦੇ ਵਿੱਚ ਜੇਕਰ ਆਪਣੇ ਕੋਲ ਕੜ੍ਹੀ ਪੱਤਾ ਹੈਗਾ ਤੇ ਇੱਥੇ ਐਡ ਕਰਾਂਗੇ ਆਪਾਂ ਕੜ੍ਹੀ ਪੱਤਾ ਤੀਜੇ ਨੰਬਰ ਤੇ। ਉਸ ਤੋਂ ਬਾਅਦ ਪਾਵਾਂਗੇ ਪਿਆਜ਼। ਪਿਆਜ਼ ਕੱਟ ਕੇ ਧੋਤੇ ਸਵਾਰੇ ਹੋਏ ਨੇ। ਲਓ ਜੀ, ਇਸ ਤੋਂ ਬਾਅਦ ਹੁਣ ਕੀ ਕਰਾਂਗੇ ਆਪਾਂ, ਇਹਨਾਂ ਨੂੰ ਗੰਢਿਆਂ ਨੂੰ ਭੁੰਨਾਂਗੇ ਆਪਾਂ। ਲਓ ਜੀ, ਇਸ ਗੰਢਿਆਂ ਨੂੰ ਆਪਾਂ 2 ਕੁ ਮਿੰਟ ਭੁੰਨਾਂਗੇ ਬਸ। ਜੇਕਰ ਤੁਹਾਡੇ ਕੋਲ, ਮੈਂ ਤੁਹਾਨੂੰ ਦੱਸਿਆ ਸੀ, ਜੇ ਕੜ੍ਹੀ ਪੱਤਾ ਹੈਗਾ ਤਾਂ ਤੁਸੀਂ ਜੀਰਾ, ਜੀਰਾ ਤੋਂ ਬਾਅਦ ਰਾਈ, ਰਾਈ ਤੋਂ ਬਾਅਦ ਤੁਸੀਂ ਉਹ ਪਾਉਣਾ, ਠੀਕ ਹੈ ਜੀ, ਕੜ੍ਹੀ ਪੱਤਾ। ਤੇ ਜੇਕਰ ਤੁਹਾਡੇ ਕੋਲ ਹਰੀ ਮਿਰਚ ਪਾਣੀ ਹੈ ਤੁਸੀਂ, ਜਿਵੇਂ ਮੇਰੇ ਨਾਲ ਤਾਂ ਬੱਚੇ ਨੇ ਖਾਣਾ ਹੈ, ਜੇਕਰ ਬੱਚਿਆਂ ਨੇ ਨਹੀਂ ਖਾਣਾ ਤੁਹਾਡੇ ਤਾਂ ਤੁਸੀਂ ਹਰੀ ਮਿਰਚ ਹੁੰਦੀ ਹੈ, ਉਹਨੂੰ ਦੋ ਫਾੜ ਕਰਕੇ ਇੱਦਾਂ ਲੰਮੀਆਂ ਜਿਵੇਂ ਉਹਦੇ ਵਿੱਚੋਂ ਦੀ ਕੱਟ ਪਾ ਕੇ ਤੇ ਇਹਦੇ ਵਿੱਚ ਪਾ ਸਕਦੇ ਹੋ ਤੁਸੀਂ, ਠੀਕ ਹੈ, ਉਹ ਵੀ ਪਾ ਸਕਦੇ ਹੋ ਤੁਸੀਂ। ਤੇ ਇਹਦੇ ਵਿੱਚ ਜੀ ਬਾਕੀ ਹੋਰ ਸੁਣੋ, ਇਹਦੇ ਵਿੱਚ ਆਪਾਂ ਜਿਹੜੀ ਮੂੰਗਫਲੀ ਹੁੰਦੀ ਹੈ ਨਾ, ਮੂੰਗਫਲੀ ਖਾਂਦੇ ਆਪਾਂ, ਉਹਨੂੰ ਵੀ ਰੋਸਟ ਕਰਕੇ ਇਹਦੇ ਵਿੱਚ ਪਾ ਸਕਦੇ ਆਪਾਂ।
ਉਹਨੂੰ ਰੋਸਟ ਕਰਕੇ ਮੂੰਗਫਲੀ ਨੂੰ ਵੀ ਐਡ ਔਨ ਕਰ ਸਕਦੇ ਹਾਂ, ਬਟ ਉਹ ਵੀ ਮੈਂ ਨਹੀਂ ਕਰਨੀ ਕਿਉਂਕਿ ਮੈਨੂੰ ਇਹਦੇ ਵਿੱਚ ਮੂੰਗਫਲੀ ਨਹੀਂ ਪਸੰਦ, ਠੀਕ ਹੈ ਜੀ। ਪੋਹੇ ਦੇ ਵਿੱਚ ਮੂੰਗਫਲੀ ਵੀ ਪੈਂਦੀ ਹੈ, ਕੜੀ ਪੱਤਾ ਵੀ ਪੈਂਦਾ, ਠੀਕ ਹੈ ਜੀ। ਮੈਂ ਨਹੀਂ ਪਾਉਣਾ, ਬਟ ਮੈਂ ਤੁਹਾਨੂੰ ਦੱਸ ਦਿੱਤੀ ਹੈ ਸਾਰੀ ਰੈਸਪੀ ਦੇ ਵਿੱਚ ਕਿ ਕੀ ਕੁਛ ਪੈ ਸਕਦਾ, ਠੀਕ ਹੈ ਜੀ। ਇਹਦੇ ਵਿੱਚ ਮੂੰਗਫਲੀ ਨੂੰ ਤੁਸੀਂ ਕੀ ਕਰਨਾ, ਜਦੋਂ ਤੁਸੀਂ ਕੜਾਹੀ ਧਰੋਗੇ ਪਹਿਲਾਂ, ਸਭ ਤੋਂ ਪਹਿਲਾਂ ਉਦੋਂ ਮੂੰਗਫਲੀ ਨੂੰ 2 ਕੁ ਮਿੰਟ ਭੁੰਨ ਲੈਣਾ ਤੁਸੀਂ, ਜਿਹੜੀ ਇਹਦੇ ਵਿੱਚ ਪਾਣੀ ਆ। ਬਸ ਉਦੋਂ ਬਾਅਦ ਤੁਸੀਂ ਤੇਲ ਪਾ ਕੇ ਤੇ ਜੀਰਾ ਪਾ ਲੈਣਾ, ਜੀਰਾ ਪਾ ਕੇ ਤੁਸੀਂ ਰਾਈ ਪਾ ਲੈਣੀ, ਰਾਈ ਪਾ ਕੇ ਤੁਸੀਂ ਕੜੀ ਪੱਤਾ ਪਾ ਲੈਣਾ, ਫਿਰ ਗੰਢੇ ਭੁੰਨ ਲੈਣੇ ਆ, ਹਰੀ ਮਿਰਚ ਪਾ ਲੈਣੀ ਇਹਦੇ ਵਿੱਚ, ਠੀਕ ਹੈ ਜੀ। ਇੱਦਾਂ ਕਰਨਾ। ਹੁਣ ਜਿਵੇਂ ਗੰਢੇ ਭੁੰਨੀ ਜਾਂਦੇ, 2 ਮਿੰਟ ਦਾ ਟਾਈਮ ਲੱਗੂ ਬਸ, ਆਪਣੇ ਗੰਢੇ ਭੁੰਨੇ ਗਏ। ਪੋਹੇ ਤੇ ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਪੋਹਾ ਇਹ ਨਾ ਜਿਹੜਾ 2 ਮਿੰਟ 'ਚ ਤਿਆਰ ਹੋਣ ਵਾਲਾ ਬ੍ਰੇਕਫਾਸਟ ਹੈ ਜੀ। 2 ਹੀ ਮਿੰਟ ਲੱਗਦੇ ਨੇ ਇਹਨੂੰ ਤਿਆਰ ਹੋਣ ਲੱਗੇ। ਦੇਖੋ, ਬਸ ਇਸੇ ਤਰ੍ਹਾਂ ਇਹਨੂੰ ਭੁੰਨ ਲੈਣਾ ਆਪਾਂ, ਕੜਛੀ ਮਾਰੀ ਜਾਣੀ ਹੈ। ਦੇਖੋ, ਤੇਲ ਆ ਜਿਹੜਾ ਉੱਪਰ ਤੈਰਨ ਲੱਗ ਗਿਆ, ਇਹਦਾ ਮਤਲਬ ਜਿਹੜੇ ਆਪਣੇ ਗੰਢੇ ਆ ਕਾਫੀ ਹੱਦ ਤੱਕ ਭੁੰਨੇ ਜਾ ਚੁੱਕੇ ਨੇ, ਹੈ ਨਾ ਜੀ। ਲਓ ਜੀ, ਮੈਂ ਕਿਹਾ ਚਲੋ ਅੱਜ ਬਣਾਉਣ ਤਾਂ ਲੱਗੀ ਹੈ, ਸ਼ੇਅਰ ਕਰ ਦਿੰਦੇ ਹਾਂ, ਕਿਉਂਕਿ ਆਪਣੀ ਭੈਣ ਨੇ ਆਖਿਆ ਸੀ ਕਿ ਪੋਹੇ ਦੀ ਰੈਸਪੀ ਜ਼ਰੂਰ ਸ਼ੇਅਰ ਕਰਿਓ। ਤੁਸੀਂ ਜ਼ਰੂਰ ਐਡ ਕਰਿਓ ਜੀ। ਜੇਕਰ ਤੁਹਾਡੇ ਘਰੇ ਬੱਚੇ ਨੇ ਨਹੀਂ ਪੋਹਾ ਖਾਣਾ ਤਾਂ ਹਰੀ ਮਿਰਚ, ਮੂੰਗਫਲੀ ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਐਡ ਕਰੋ, ਜੇ ਨਹੀਂ ਪਸੰਦ ਮੇਰੇ ਵਾਂਗੂ ਤਾਂ ਮੂੰਗਫਲੀ ਨਾ ਪਾਓ, ਤੇ ਜੇ ਕੜੀ ਪੱਤਾ ਹੈਗਾ ਤਾਂ ਕੜੀ ਪੱਤਾ ਪਾਓ। ਇਹਦੇ ਵਿੱਚ ਜਿਹੜਾ ਮੇਰਾ ਪੋਹਾ ਹੈ ਜਿਹੜਾ ਮੈਂ ਬਣਾ ਰਹੀ, ਇਹਦੇ ਵਿੱਚ ਤਿੰਨ ਚੀਜ਼ਾਂ ਮੇਰੀਆਂ ਸਕਿੱਪ ਨੇ, ਪਰ ਮੈਂ ਤੁਹਾਨੂੰ ਦੱਸਤਾ ਕਿ ਤੁਸੀਂ ਜ਼ਰੂਰ ਪਾਇਓ ਜੀ ਇਹਦੇ ਵਿੱਚ। ਜੇ ਤੁਸੀਂ ਲਾਈਕ ਕਰਦੇ ਹੋ ਤਿੰਨੇ ਚੀਜ਼ਾਂ ਤਾਂ ਜ਼ਰੂਰ ਪਾਇਓ ਜੀ, ਠੀਕ ਹੈ ਜੀ। ਉਹਨਾਂ ਨਾਲ ਟੇਸਟ ਆਪਦੀ ਜਗ੍ਹਾ ਹੋ ਜਾਂਦਾ, ਬਟ ਮੈਨੂੰ ਮੂੰਗਫਲੀ ਨਹੀਂ ਪਸੰਦ, ਕੜੀ ਪੱਤਾ ਮੈਨੂੰ ਪਸੰਦ ਹੈ ਜੋ ਕਿ ਹੈ ਨਹੀਂਗਾ ਮੇਰੇ ਕੋਲ, ਤੇ ਹਰੀ ਮਿਰਚ ਬੇਬੀ ਕਰਕੇ ਨਹੀਂ ਪਾਉਣੀ। ਤਿੰਨੇ ਕਾਰਨ ਮੈਂ ਤੁਹਾਨੂੰ ਦੱਸਤੇ। ਲਓ ਜੀ, ਹੁਣ ਆਪਣੇ ਗੰਢੇ ਭੁੱਜ ਗਏ ਨੇ, ਮੈਂ ਨਮਕ ਲੈ ਕੇ ਆਉਂਦੀ ਹਾਂ। ਹੁਣ ਆਪਾਂ ਕੀ ਕਰਾਂਗੇ, ਆਪਣੇ ਜਿਹੜੇ ਗੰਢੇ ਆ ਨਾ ਉਹ ਭੁੰਨੇ ਜਾ ਚੁੱਕੇ ਨੇ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਸਭ ਤੋਂ ਪਹਿਲਾਂ ਪਾਵਾਂਗੇ ਨਮਕ ਸਵਾਦ ਅਨੁਸਾਰ, ਜਿੰਨਾ ਤੁਹਾਨੂੰ ਪਤਾ ਤੁਸੀਂ ਪੋਹਾ ਬਣਾਉਣਾ ਉਸ ਅਕੋਰਡਿੰਗ ਤੁਸੀਂ ਨਮਕ ਪਾ ਲੈਣਾ। ਨਾਲ ਹੀ ਪਾਵਾਂਗੇ ਹਲਦੀ। ਹਲਦੀ ਮੋਸਟ ਇੰਪੋਰਟੈਂਟ ਹੈ ਇਹਦੇ ਵਿੱਚ, ਠੀਕ ਹੈ ਜੀ। ਹਲਦੀ ਵੈਸੇ ਵੀ ਆਪਣੇ ਲਈ ਚੰਗੀ ਹੁੰਦੀ ਹੈ, ਤੇ ਜੇਕਰ ਤੁਸੀਂ ਲਾਲ ਮਿਰਚ ਪਾਉਣਾ ਚਾਹੁੰਦੇ ਹੋ ਤਾਂ ਉਹ ਆਪਦੇ ਟੇਸਟ ਅਕੋਰਡਿੰਗ ਪਾਣੀ, ਕਿਉਂਕਿ ਮੇਰੇ ਨਾਲ ਤਾਂ ਬੱਚੇ ਨੇ ਖਾਣਾ ਤੇ ਨਾ ਮਾਤਰ ਦੇ ਵਾਂਗੂ ਮੈਂ ਪਾਉਂਗੀ ਲਾਲ ਮਿਰਚ, ਠੀਕ ਹੈ ਜੀ। ਕਿਉਂਕਿ ਆਪਣੇ ਬੇਬੀ ਨੇ ਖਾਣਾ, ਸੋ ਲਾਲ ਮਿਰਚ, ਹਰੀ ਮਿਰਚ, ਇਹਨਾਂ ਚੀਜ਼ਾਂ ਨੂੰ ਮੈਂ ਸਕਿੱਪ ਕਰਦੀ ਹੁੰਦੀ ਕਿਉਂਕਿ ਆਪਣੇ ਬੱਚੇ ਨੇ ਖਾਣਾ ਹੁੰਦਾ ਨਾਲ ਚੀਜ਼ ਮੇਰੇ। ਮੈਂ ਕੋਈ ਵੀ ਚੀਜ਼ ਜਿਹੜੀ ਖਾਣੀ ਫਿਰ ਉਹ ਜਪ ਜੋਤ ਨੇ ਤਾਂ ਖਾਣੀ ਹੁੰਦੀ ਹੈ, ਫਿਰ ਮੈਨੂੰ ਸਕਿੱਪ ਕਰਨੀ ਪੈਂਦੀ ਸਾਰੀ ਚੀਜ਼ਾਂ। ਲਓ ਜੀ, ਉਸ ਤੋਂ ਬਾਅਦ ਜਿਹੜੀ ਰਹਿ ਗਈ ਗੱਲ ਤੁਹਾਨੂੰ ਮੈਂ ਦਿਖਾਉਣੀ। ਹੁਣ ਆਪਣਾ ਜਿਹੜਾ ਮਸਾਲਾ ਬਿਲਕੁਲ ਰੈਡੀ ਹੋ ਗਿਆ ਤੇ ਦੂਸਰੇ ਨੰਬਰ ਤੇ ਤੁਹਾਨੂੰ ਮੈਂ ਦਿਖਾ ਦਿੰਦੀ ਹੁਣ ਆਪਾਂ ਕੀ ਕਰਨਾ। ਜਿਹੜਾ ਆਪਣਾ ਪੋਹਾ ਸੀਗਾ ਧੋ ਕੇ ਸਵਾਰ ਕੇ ਰੱਖਿਆ ਸੀ, ਉਹਨੂੰ ਇਹਦੇ ਵਿੱਚ ਪਾ ਦਾਂਗੇ। ਇਹਨੂੰ ਝਾੜ ਲਓ ਤੁਸੀਂ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਪੋਹੇ ਨੂੰ ਕਰ ਦਿਓ ਇਹਦੇ ਵਿੱਚ ਮਿਕਸ। ਥੱਲੋਂ ਗੈਸ ਘੱਟ ਕਰ ਲਓ, ਠੀਕ ਹੈ ਜੀ।
ਮੇਰਾ ਥੱਲੋਂ ਗੈਸ ਤੇਜ਼ ਸੀਗਾ, ਮੈਂ ਗੈਸ ਘੱਟ ਕਰ ਲਿਆ ਹੁਣ, ਤੇ ਤੁਸੀਂ ਗੈਸ ਥੱਲੇ ਘੱਟ ਹੀ ਰੱਖਣਾ, ਠੀਕ ਹੈ ਜੀ। ਇਸ ਟਾਈਮ ਤੇ ਤੁਸੀਂ ਗਿਰੀਆਂ ਪਾਉਣੀਆਂ ਤੇ ਨਾਲ ਹੀ ਹਰਾ ਧਨੀਆ ਪਾ ਦੇਣਾ, ਠੀਕ ਹੈ ਜੀ। ਲਓ ਜੀ, ਲਓ ਜੀ, ਆਪਾਂ ਪਾਤਾ ਹਰਾ ਧਨੀਆ ਤੇ ਜਿਹੜਾ ਆਪਣਾ ਪੋਹਾ ਬਣ ਕੇ ਬਿਲਕੁਲ ਤਿਆਰ ਹੈ। ਵਿੱਚ ਧਨੀਆ ਪਾ ਲਓ, ਬੜਾ ਟੇਸਟੀ ਪੋਹਾ ਤਿਆਰ ਹੁੰਦਾ। ਲਓ ਜੀ, ਹਰਾ ਧਨੀਆ ਪਾ ਲਿਆ, ਗਿਰੀਆਂ ਆਪਾਂ ਨਹੀਂ ਖਾਣੀਆਂ ਸੀ ਤਾਂ ਨਹੀਂ ਪਾਇਆ, ਠੀਕ ਹੈ ਜੀ। ਤੇ ਲਓ ਜੀ, ਇਸ ਤਰ੍ਹਾਂ ਜਿਹੜਾ ਪੋਹਾ ਹੈ ਨਾ, ਇਸ ਤਰ੍ਹਾਂ ਪਾ ਕੇ ਉੱਪਰ ਲੈਮਨ ਲੈ ਕੇ ਇਹਨੂੰ ਇਸ ਤਰ੍ਹਾਂ, ਵਿਦਆਊਟ ਲੈਮਨ ਘੱਟ ਟੇਸਟੀ ਲੱਗਦਾ, ਲੈਮਨ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦਾ, ਜ਼ਰੂਰ ਟਰਾਈ ਕਰਿਓ ਜੀ, ਠੀਕ ਹੈ ਜੀ। ਤੇ ਚਲੋ ਜੀ, ਪੋਹੇ ਦੀ ਰੈਸਪੀ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇਕਰ ਤੁਹਾਨੂੰ ਮੇਰਾ ਰੈਸਪੀ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਮੇਰੇ ਪੋਹੇ ਦੀ ਰੈਸਪੀ ਕਿੱਦਾਂ ਲੱਗੀ। ਤੇ ਚਲੋ ਜੀ, ਮਿਲਦੇ ਆਪਾਂ ਫਿਰ ਤੁਹਾਨੂੰ ਕੋਈ ਹੋ ਸਕਦਾ ਨਾ, ਜੇ ਹੋ ਸਕਿਆ ਤਾਂ ਮੈਂ ਕੰਟੀਨਿਊ ਕਰੂੰਗੀ, ਨਹੀਂ ਇੰਨੇ ਵਲੌਗ ਤੁਹਾਡੇ ਲਈ ਰੈਡੀ ਕਰਕੇ ਪਾ ਦਾਂਗੇ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।